ਜਦੋਂ ਹਰਿਆਣੇ ਦੇ ਵਿੱਚ 35 ਬਨਾਮ 1 ਕਰਕੇ ਕਸਮਾਂ ਖਾਂਦੇ ਤੇ ਕਿ ਅਸੀਂ ਜੀ ਜਾਟ ਲੀਡਰ ਨੂੰ ਵੋਟ ਨਹੀਂ ਦੇਵਾਂਗੇ, ਅਸੀਂ ਸਹੁੰ ਖਾਂਦੇ ਆ, ਉਦੋਂ ਨਹੀਂ ਜਾਟ ਤੁਹਾਨੂੰ ਯਾਦ ਆਏ? ਜਾਟ ਆਰਕਸ਼ਣ ਵੇਲੇ ਨਹੀਂ ਯਾਦ ਆਏ? ਕਿਸਾਨ ਅੰਦੋਲਨ ਚੱਲਿਆ ਉਦੋਂ ਨਹੀਂ ਯਾਦ ਆਏ? ਨਹੀਂ ਨਹੀਂ, ਉਦੋਂ ਕਾਹਨੂੰ ਯਾਦ ਆਉਣਗੇ? ਆਹ ਕਸਮ ਵਾਲੀ ਵੀਡੀਓ ਦੇਖੋ ਪਹਿਲਾਂ ਤਾਂ ਤੁਸੀਂ।
हम 35 बिरादरी के प्रधान और नेता ये कसम खाते हैं कि आज के बाद पूरे हरियाणा में किसी भी जाट नेता को ना वोट देंगे और ना ही देने देंगे।
ਇਹ ਵੀਡੀਓ ਤੁਸੀਂ ਦੇਖੀ, ਇਹ ਚ ਖਾ ਰਹੇ ਆ ਨਾ ਕਸਮਾਂ ਕਿ ਅਸੀਂ ਜੀ ਵਿਰੋਧ ਕਰਾਂਗੇ, ਅਸੀਂ ਵੋਟ ਨਹੀਂ ਪਾਵਾਂਗੇ। ਹੁਣ ਅਸੀਂ ਤਾਂ ਆਪ ਕਹਿੰਦੇ ਆ ਭਾਈ ਸਾਨੂੰ ਨਹੀਂ ਲੋੜ ਹੈਗੀ। ਮੈਂ ਕਹਿ ਰਿਹਾ ਇਹ UGC ਵਾਲੇ ਨਾ ਕਾਨੂੰਨ ਨੇ, ਹੁਣ ਇਹ ਭੁਗਤਣ ਜਿਹੜੇ ਜਟਮੁੱਲਾ, ਜੇ ਮੋਦੀ ਦਾ ਵਿਰੋਧ ਕਰਦਾ ਕੋਈ, ਜਟਮੁੱਲੇ ਨੇ ਜੀ ਇਹ। ਇਹ ਜਟਮੁੱਲੇ, ਜਾਦਵਾਂ ਨੂੰ ਜਾਦ ਮੁੱਲਾ। ਹੁਣ ਤੁਹਾਡਾ ਮੋਦੀ ਹੈ ਜੋ, ਜਿਹਨੂੰ ਤੁਸੀਂ ਸਨਾਤਨ ਦਾ ਠੇਕਾ ਦੇ ਰੱਖਿਆ ਸੀ ਵੀ ਹਾਂ ਇਹ ਤਾਂ ਹਿੰਦੂ ਹਿਰਦੇ ਸਮਰਾਟ, ਹੁਣ ਉਹੀ ਕਾਨੂੰਨ ਲੈ ਕੇ ਹੁਣ ਤੁਸੀਂ ਮੱਚੇ ਪਏ ਹੋ। ਹੁਣ ਅਸੀਂ ਵੀ ਕਹਾਂਗੇ ਸਵਰਨ ਮੁੱਲਾ, ਜੋ ਮੋਦੀ ਵਿਰੋਧੀ ਹੈ ਉਹ ਦੇਸ਼ ਵਿਰੋਧੀ ਹੈ, ਜੋ ਮੋਦੀ BJP ਵਿਰੋਧੀ ਉਹ ਸਨਾਤਨ ਵਿਰੋਧੀ। ਹੁਣ ਚੌੜੇ ਹੋ ਨਾ, ਖੁਸ਼ ਹੋ, ਤਾੜੀਆਂ ਮਾਰੋ। ਹੁਣ ਲਾਓ ਜਿਵੇਂ ਖਾਲਿਸਤਾਨੀ, ਫਲਾਣੇਸਤਾਨੀ, ਲਾਓਗਾ ਧਰਨਾ। ਅਸੀਂ ਤਾਂ ਸਾਲ ਬੈਠੇ ਰਹੇ, 1.5 ਸਾਲ, ਤੁਸੀਂ ਬੈਠੋਗਾ ਹੁਣ? ਕਰਾਓ ਕਾਨੂੰਨ ਵਾਪਸ। ਸਾਡੇ ਵਾਲੇ ਤਾਂ ਤੜਤੀ ਵਾਪਸ ਕਰਾ ਲਏ, ਤੁਸੀਂ ਕਰਾ ਕੇ ਦਿਖਾਓ। ਮੈਂ ਜੱਟਾਂ ਨੂੰ ਬੇਨਤੀ ਕਰਦਾ ਕਿ ਲੋੜ ਨਹੀਂ ਹੈਗੀ ਇਹੋ ਜਿਹੇ ਧਰਨਿਆਂ 'ਚ ਸ਼ਾਮਲ ਹੋਣ ਦੀ, ਪ੍ਰੋਟੈਸਟਾਂ 'ਚ। ਜਿਹੜੇ ਇਹ ਨੇ ਇਹਨਾਂ ਨੂੰ ਆਪੇ ਕਰਨ ਦਿਓ, ਐਵੇਂ ਨਾ ਡੰਡੇ ਖਾਂਦੇ ਫਿਰੀ ਜਾਇਓ। ਤੁਹਾਡੇ ਨਾਲ ਕੋਈ ਨਹੀਂ ਖੜਿਆ। ਮੈਂ ਸਾਡੇ ਵਾਲੇ ਇਹੀ ਯੂਪੀ, ਰਾਜਸਥਾਨ, ਜਿੱਥੇ ਵੀ ਸਾਡੇ ਜਾਟ ਬੈਠੇ ਆ, ਮੈਂ ਬੇਨਤੀ ਕਰਦਾ। ਤੇ ਹੁਣ ਇਹਨਾਂ ਨੂੰ ਖਾਣ ਦਿਓ ਛਿੱਤਰ, ਜਿਹੜੇ ਕਹਿੰਦੇ ਸੀ ਮੋਦੀ ਵਿਰੋਧੀ ਜੇ ਕੋਈ ਹੈਗਾ ਉਹ ਦੇਸ਼ ਵਿਰੋਧੀ ਹੈ, ਸਨਾਤਨ ਵਿਰੋਧੀ ਹੈ। ਹੁਣ ਤੁਸੀਂ ਵੀ ਭਾਈ ਦੇਸ਼ ਵਿਰੋਧੀ ਤੇ ਸਨਾਤਨ ਵਿਰੋਧੀ ਹੋ, ਕਿਉਂਕਿ ਤੁਸੀਂ ਵੀ ਮੋਦੀ ਦਾ ਵਿਰੋਧ ਕਰਨ ਲੱਗੇ ਹੋਏ ਹੋ।